ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਸੰਤ ਸੁੱਚਾ ਸਿੰਘ, ਗੱਦੀ ਨਸ਼ੀਨ ਸ਼੍ਰੀ ਖੁਰਾਲਗੜ੍ਹ ਸਾਹਿਬ ਕੁਟੀਆ ਸਥਾਨ, ਸੱਤ ਸੌ ਸੱਤ ਸਵਾਮੀ ਰਵੀ ਚਰਨਦਾਸ ਮਹਾਰਾਜ ਜੀ ਦੇ ਦਰਬਾਰ ਤੋਂ। ਸਾਧ ਸੰਗਤ ਨੂੰ ਬੇਨਤੀ ਹੈ ਕਿ ਅੱਜ ਮੈਂ ਕੁਝ ਤੱਥ ਸੱਤ ਸੌ ਸੱਤ ਸਵਾਮੀ ਰਵੀ ਚਰਨਦਾਸ ਮਹਾਰਾਜ ਜੀ ਦੇ ਬਣਾਏ ਹੋਏ ਅਸੂਲ, ਉਹਨਾਂ ਦੁਆਰਾ ਬਣਾਈ ਹੋਈ ਕਮੇਟੀ ਤੇ ਇੱਕ ਭੰਗ ਕੀਤਾ ਹੋਇਆ ਧੋਖੇਬਾਜ਼ ਲੋਕਾਂ ਨੇ ਬਣਾਏ ਹੋਏ ਟਰਸਟ ਨੂੰ ਭੰਗ ਕਰਕੇ ਰਵੀ ਚਰਨਦਾਸ ਮਹਾਰਾਜ ਗਏ ਸੀ। ਉਹ ਲੋਕ ਅੱਜ ਕੁਟੀਆ ਸਥਾਨ ਤੇ ਧੱਕਾ ਕਰ ਰਹੇ ਆ। ਜੋ ਮੁਕੱਦਮਾ ਚੱਲਿਆ ਦਾਸ ਦੇ ਹੱਕ 'ਚ ਹੋਇਆ, ਕਮੇਟੀ ਦੇ ਹੱਕ 'ਚ ਹੋਇਆ, ਕਮੇਟੀ ਰਜਿਸਟਰਡ ਕਰਾਈ, ਕੋਰਟ ਦੇ ਹੁਕਮਾਂ ਨੂੰ ਨਹੀਂ ਮੰਨਦੇ। ਉਹਨਾਂ ਲੋਕਾਂ ਦਾ ਅੱਜ ਮੈਂ ਤੁਹਾਡੇ ਸਾਹਮਣੇ ਸਾਰਾ ਚਿੱਠਾ ਰੱਖਾਂਗਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਦੋ ਹਜ਼ਾਰ ਅਠਾਰਾਂ ਦੇ ਵਿੱਚ ਛੇ ਲੋਕਾਂ ਨੇ ਰਵੀ ਚਰਨ ਦਾਸ ਮਹਾਰਾਜ ਨੂੰ ਗੁੰਮਰਾਹ ਕੀਤਾ। ਇੱਕ ਟਰਸਟ ਬਣਾਉਣ ਦੇ ਨਾਲ ਨੀਅਤ ਦੇ ਨਾਲ ਬਹਾਨਾ ਲਾ ਕੇ ਸਵਾਮੀ ਰਵੀ ਚਰਨ ਦਾਸ ਮਹਾਰਾਜ ਤੋਂ ਉਹਨਾਂ ਦੀ ਜ਼ਮੀਨ ਆਪਣੇ ਨਾਂ ਲਵਾ ਲਈ। ਰਵੀ ਚਰਨ ਦਾਸ ਮਹਾਰਾਜ ਨਾਲ ਧੋਖਾ ਕੀਤਾ ਇਹ ਛੇ ਲੋਕਾਂ ਨੇ। ਰਵੀ ਚਰਨ ਦਾਸ ਮਹਾਰਾਜ ਜੀ ਦੀ ਜ਼ਮੀਨ ਨਾਂ ਲਵਾ ਕੇ ਰਵੀ ਚਰਨ ਦਾਸ ਮਹਾਰਾਜ ਦੇ ਸਾਰੇ ਹੱਕ ਹਕੂਕ, ਸਾਰੀਆਂ ਤਾਕਤਾਂ ਖਤਮ ਕਰ ਦਿੱਤੀਆਂ, ਉਹ ਟਰਸਟ ਦੇ ਵਿੱਚ ਲਿਖਿਆ ਹੋਇਆ। ਔਰ ਜਿਸ ਵੇਲੇ ਰਵੀ ਚਰਨ ਦਾਸ ਮਹਾਰਾਜ ਜੀ ਦੇ ਨਾਲ ਇਹ ਵੱਡਾ ਧੋਖਾ ਕੀਤਾ, ਉਹਨਾਂ ਨੇ ਅੰਗਰੇਜ਼ੀ ਵਿੱਚ ਟਾਈਪ ਕਰਵਾ ਕੇ ਲੈ ਕੇ ਆਂਦਾ, ਜੋ ਰਵੀ ਚਰਨ ਦਾਸ ਮਹਾਰਾਜ ਜੀ ਅੰਗਰੇਜ਼ੀ ਨਹੀਂ ਸੀ ਜਾਣਦੇ। ਗੁਰੂ ਮਹਾਰਾਜ ਤੋਂ ਧੋਖੇ ਨਾਲ ਸਾਈਨ ਕਰਵਾ ਲਏ। ਸਾਈਨ ਕਰਵਾ ਕੇ ਇੱਕ ਟਰਸਟ ਦਾ ਨਾਂ ਦੇ ਕੇ ਤੇ ਸਾਰੀ ਮਹਾਰਾਜ ਦੀ ਜਿਹੜੀ ਜ਼ਮੀਨ ਸੀ ਉਹਨਾਂ ਨੇ ਕਾਗਜ਼ੀ ਕਾਰ ਵਿੱਚ ਹੜੱਪ ਲਈ। ਧੋਖਾ ਕੀਤਾ ਰਵੀ ਚਰਨ ਦਾਸ ਮਹਾਰਾਜ, ਜਿਹੜਾ ਕਿ ਸਾਧ ਸੰਗਤ ਨੂੰ ਬਹੁਤ ਘੱਟ ਪਤਾ। ਉਹ ਛੇ ਲੋਕ ਕਿਹੜੇ ਨੇ, ਉਹ ਧੋਖੇਬਾਜ਼ ਕਿਹੜੇ ਨੇ ਜਿਹਨੀ ਰਵੀ ਚਰਨ ਦਾਸ ਮਹਾਰਾਜ ਨਾਲ ਧੋਖਾ ਕੀਤਾ ਸੀ? ਉਹ ਧੋਖੇਬਾਜ਼ ਸਭ ਤੋਂ ਪਹਿਲਾਂ ਸੁਰਿੰਦਰ ਪਾਲ ਪੁੱਤਰ ਦਾਰੂ ਰਾਮ, ਪਿੰਡ ਬਸੀ ਖਰਾਲੀ, ਸੁਰਿੰਦਰ ਫੌਜੀ ਆ। ਦੂਜਾ ਬਲਵੀਰ ਸਿੰਘ ਚਾਹਵਾ ਪਿੰਡ ਤੋਂ, ਜਿਹੜਾ ਬਾਬਾ ਬਣਿਆ ਦਹੇੜੂ, ਦੂਜਾ ਧੋਖੇਬਾਜ਼ ਉਹ। ਤੀਜਾ ਕੁਲਵਿੰਦਰ ਸਿੰਘ, ਜਿਹੜਾ ਦਵਾਈਆਂ ਦੀ ਦੁਕਾਨ ਤੇ ਸਮਰਾਲੇ ਲੱਗਿਆ ਹੋਇਆ ਭਗਵਾਨਪੁਰੇ ਦਾ, ਤੀਜਾ ਧੋਖੇਬਾਜ਼ ਉਹ ਆ। ਚੌਥਾ ਹਰਜਿੰਦਰ ਸਿੰਘ ਜਿੰਦੂ ਜਿਹੜਾ ਆ, ਉਹ ਪਿੰਡ ਬਲੂਰ ਕਲਾਂ ਤੋਂ ਸੰਤੋਖ ਰਾਮ ਦਾ ਮੁੰਡਾ ਹਰਜਿੰਦਰ ਰਾਮ ਜਿੰਦੂ, ਉਹ ਧੋਖੇਬਾਜ਼, ਉਹਨੇ ਧੋਖਾ ਕੀਤਾ। ਔਰ ਇਹਦੇ ਨਾਲ ਹੀ ਇੱਕ ਅਮਰਜੀਤ ਪੂਰਬੇ ਦੇ ਮੁੰਡੇ ਦਾ ਗੁਰਪ੍ਰੀਤ ਦਾ ਨਾਂ ਲਿਖਿਆ, ਪਰ ਉਹਦੇ ਨਾਂ ਵਿੱਚ ਦਸਤਖਤ ਆ ਤੇ ਨਾ ਫੋਟੋ ਆ। ਉਹਦੀ ਜਗ੍ਹਾ ਜਿਹੜਾ ਇੱਕ ਕਲਾਕਾਰ, ਮੈਨੂੰ ਪਤਾ ਲੱਗਿਆ ਉਹ ਟੇਲਰ ਮਾਸਟਰ ਵੀ ਆ, ਕਲਾਕਾਰ ਸੁਖਵੀਰ ਸਿੰਘ ਭਮੱਦੀ ਪਿੰਡ ਤੋਂ ਆ, ਉਹਨੇ ਧੋਖਾ ਕੀਤਾ ਗੁਰੂ ਰਵੀ ਚਰਨ ਦਾਸ ਨਾਲ। ਮੇਰੇ ਕੋਲ ਇਹ ਲਿਖਤਾਂ ਨੇ। ਤੇ ਇੱਕ ਉਹਨਾਂ ਨੇ ਸਾਥੀ ਲਿਆ ਰਾਮ ਲਾਲ ਉਰਫ ਰਾਣੂ ਹਿਮਾਚਲ ਪ੍ਰਦੇਸ਼ ਤੋਂ। ਇਹ ਉਹਨਾਂ ਸਾਰਿਆਂ ਦੀਆਂ ਫੋਟੋਆਂ ਵੀ ਆ, ਇਹ ਬਣਾਇਆ ਹੋਇਆ ਟਰਸਟ ਦੀ ਕਾਪੀ ਆ, ਇਹ ਉਹਨਾਂ ਦੇ ਦਸਤਖਤ ਵੀ ਆ। ਸਾਧ ਸੰਗਤ ਨੋਟ ਕਰ ਲਵੇ। ਔਰ ਜਿਸ ਵੇਲੇ ਟਰਸਟ ਬਣਿਆ, ਮਹਾਰਾਜ ਨੂੰ ਪੰਦਰਾਂ ਕੁ ਦਿਨਾਂ ਬਾਅਦ ਪਤਾ ਲੱਗਾ ਕਿ ਮੇਰੇ ਨਾਲ ਧੋਖਾ ਹੋ ਗਿਆ। ਰਵੀ ਚੰਦ ਦਾਸ ਮਹਾਰਾਜ ਨੇ ਇਹਨਾਂ ਨੂੰ ਬੁਲਾਇਆ, ਬਾਰ-ਬਾਰ ਕਾਗਜ਼ ਮੰਗੇ, ਇਹਨਾਂ ਨੇ ਕਾਗਜ਼ ਰਵੀ ਚੰਦ ਦਾਸ ਮਹਾਰਾਜ ਨੂੰ ਨਹੀਂ ਦਿੱਤੇ। ਜ਼ਿਆਦਾ ਮਹਾਰਾਜ ਜਦੋਂ ਕਹਿਣ ਲੱਗੇ ਤਾਂ ਰਵੀ ਚੰਦ ਦਾਸ ਮਹਾਰਾਜ ਨੇ ਇਹਨਾਂ ਕੋਲ ਕਾਗਜ਼ ਮੰਗਾਏ, ਕਾਗਜ਼ ਪੜ੍ਹੇ ਗਏ ਜਾਂ ਕਾਗਜ਼ ਪੜ੍ਹੇ ਗਏ ਤਾਂ ਰਵੀ ਚੰਦ ਦਾਸ ਮਹਾਰਾਜ ਬਹੁਤ ਪਰੇਸ਼ਾਨ ਹੋਏ, ਉਹਨਾਂ ਨਾਲ ਬਹੁਤ ਵੱਡਾ ਧੋਖਾ ਹੋ ਚੁੱਕਾ ਸੀ। ਫਿਰ ਦਾਸ ਨੂੰ ਵੀ ਬੁਲਾਇਆ, ਹੋਰ ਬੰਦਿਆਂ ਨੂੰ ਬੁਲਾਇਆ। ਇਹ ਟਰਸਟ ਤਿੰਨ ਚਾਰ ਇੰਗਲਿਸ਼ ਪੜ੍ਹਨ ਵਾਲੇ, ਅੰਗਰੇਜ਼ੀ ਪੜ੍ਹਨ ਵਾਲੇ ਬੰਦਿਆਂ ਕੋਲੋਂ ਪੜ੍ਹਾਇਆ ਗਿਆ, ਜੋ ਕਿ ਸਾਰਿਆਂ ਨੇ ਦੱਸਿਆ ਕਿ ਮਹਾਰਾਜ ਤੁਹਾਡੇ ਜਿਹੜੇ ਆ ਉਹ ਬਿਲਕੁਲ ਹੱਕ ਹਕੂਕ ਖਤਮ ਕਰ ਦਿੱਤੇ ਗਏ ਆ। ਤੇ ਰਵੀ ਚੰਦ ਦਾਸ ਮਹਾਰਾਜ ਨੇ ਦਾਸ ਯਾਨੀ ਕਿ ਸੁੱਚਾ ਸਿੰਘ ਦਾ ਇਹ ਭਰੋਸਾ ਦੇਖਦੇ ਹੋਏ ਮੇਰੀ ਡਿਊਟੀ ਲਾਤੀ ਕਿ ਤੂੰ ਇਹ ਟਰਸਟ ਨੂੰ ਭੰਗ ਕਰਵਾ, ਕੈਂਸਲ ਕਰਵਾ ਔਰ ਨਵੀਂ ਜਿਹੜੀ ਚੱਲ ਰਹੀ ਹੈ ਆਪਣੀ ਕਮੇਟੀਆਂ ਨੂੰ ਰਜਿਸਟਰ ਕਰਵਾਉਣਾ ਹੈ। ਇਸ ਗੱਲ ਤੇ ਸਾਰਿਆਂ ਨੇ ਫੈਸਲਾ ਲਿਆ। ਪਰ ਇੱਕ ਗੱਲ ਮੈਂ ਜ਼ਰੂਰ ਵਿੱਚ ਦੱਸਣ ਲੱਗਾ, ਇਹਨਾਂ ਦੇ ਵਿੱਚੋਂ ਇੱਕ ਰਾਮ ਲਾਲ ਰਾਣੂ ਮੁੰਡਾ ਜਿਹੜਾ ਹਿਮਾਚਲ ਤੋਂ ਆ, ਉਹਨੂੰ ਜਦੋਂ ਪਤਾ ਲੱਗਾ ਕਿ ਮੇਰੇ ਕੋਲ ਧੋਖੇ ਨਾਲ ਸਾਈਨ ਕਰਾਏ, ਉਹ ਮਹਾਰਾਜ ਦੇ ਹੱਕ ਵਿੱਚ ਆ ਗਿਆ ਸੀ, ਸਾਡੇ ਹੱਕ 'ਚ ਆ ਗਿਆ ਸੀ। ਤੇ ਟਰਸਟ ਦੀ ਜਿਹੜੀ ਆ ਕਾਪੀ ਲੈ ਕੇ ਜਦੋਂ ਪੜ੍ਹੀ ਗਈ, ਉਹਨੇ ਵਿਰੋਧ ਨਹੀਂ ਕੀਤਾ। ਉਹਨੇ ਕਿਹਾ ਮਹਾਰਾਜ ਮੇਰੇ ਨਾਲ ਵੀ ਮੈਨੂੰ ਤਾਂ ਧੋਖੇ ਦੇ ਵਿੱਚ ਲੈ ਕੇ ਸਾਈਨ ਕਰਵਾ ਲਿਆ। ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਉਹ ਬੰਦੇ ਨੇ ਜਿਹੜਾ ਆ ਸਾਡੇ ਨਾਲ ਚੱਲਿਆ, ਰਵੀ ਚੰਦ ਦਾਸ ਮਹਾਰਾਜ ਦੇ ਹੁਕਮ ਦੇ ਵਿੱਚ ਰਿਹਾ। ਉਸ ਤੋਂ ਬਾਅਦ ਰਵੀ ਚੰਦ ਦਾਸ ਮਹਾਰਾਜ ਨੇ ਦਾਸ ਦੀ ਡਿਊਟੀ ਲਾਈ। ਮੈਂ ਕੋਰਟ ਕਚਹਿਰੀਆਂ ਵਿੱਚ ਘੁੰਮ ਕੇ ਇਹ ਇੰਤਕਾਲ ਜਿਹੜਾ ਅਸੀਂ ਚੜ੍ਹਾਉਣ ਲੱਗੇ ਤਾਂ ਰਵੀ ਚੰਦ ਦਾਸ ਮਹਾਰਾਜ ਨੇ ਇੱਕ ਤਹਿਸੀਲਦਾਰ ਨੂੰ ਐਪਲੀਕੇਸ਼ਨ ਦਿੱਤੀ, ਉਹ ਵੀ ਮੇਰੇ ਕੋਲ ਆ, ਕਿ ਇਹ ਜਿਹੜਾ ਇੰਤਕਾਲ ਨਾ ਚੜ੍ਹਾਇਆ ਜਾਵੇ। ਪਰ ਇਨ ਪੀੜੋ ਇੰਤਕਾਲ ਜਿਹੜਾ ਚੜ੍ਹ ਚੁੱਕਾ ਸੀ। ਦੂਸਰੀ ਰਵੀ ਚੰਦ ਦਾਸ ਮਹਾਰਾਜ ਨੇ ਫਿਰ ਇੱਕ ਐਫੀਡੇਵਿਟ ਦਿੱਤਾ ਦਾਸ ਨੂੰ ਨਾਲ ਲੈ ਕੇ, ਮੇਰੇ ਵੀ ਉੱਤੇ ਜਿਹੜਾ ਆ ਫੋਨ ਨੰਬਰ ਲਿਖਿਆ ਔਰ ਮਹਾਰਾਜ ਨੇ ਦਸਤਖਤ ਕੀਤੇ, ਤਹਿਸੀਲਦਾਰ ਸਾਹਿਬ ਨੂੰ ਦਿੱਤਾ ਕਿ ਇੰਤਕਾਲ ਕੈਂਸਲ ਕਰ ਦਿੱਤਾ ਜਾਵੇ। ਇਹਨਾਂ ਦਾ ਇੰਤਕਾਲ ਅਠਾਈ ਸਤਾਈ ਨੰਬਰ ਜਿਹੜਾ ਚੜ੍ਹਿਆ ਸੀ ਮਹਾਰਾਜ ਦੇ ਖਿਲਾਫ, ਰਵੀ ਚੰਦ ਦਾਸ ਮਹਾਰਾਜ ਦੇ ਖਿਲਾਫ, ਉਹ ਅਸੀਂ ਖਾਰਜ ਕਰਵਾਤਾ। ਜਦੋਂ ਇੰਤਕਾਲ ਖਾਰਜ ਹੋ ਗਿਆ ਇਹ ਬੜੇ ਪਿੱਟੇ ਔਰ ਤਹਿਸੀਲਦਾਰ ਸਾਹਿਬ ਨੇ ਉਹ ਇੰਤਕਾਲ ਖਾਰਜ ਕਰਕੇ ਇਹਨਾਂ ਦਾ ਉੱਤੇ ਵਿਸ਼ੇਸ਼ ਕਥਨ ਲਿਖ ਦਿੱਤਾ ਕਿ ਇਹ ਇੰਤਕਾਲ ਜਿਹੜਾ ਗਲਤੀ ਨਾਲ ਮਨਜ਼ੂਰ ਹੋ ਗਿਆ ਸੀ ਤੇ ਇਸ ਨੂੰ ਨਾ ਮਨਜ਼ੂਰ ਸਮਝਿਆ ਜਾਵੇ ਤੇ ਰਵੀ ਚੰਦ ਦਾਸ ਮਹਾਰਾਜ ਦਾ ਜਿਹੜਾ ਆ ਅਸਲ ਇੰਤਕਾਲ ਬਹਾਲ ਹੋ ਗਿਆ। ਇਹ ਦਾਸ ਨੇ ਇੰਨੀ ਸੇਵਾ ਨਿਭਾਈ ਕਿ ਰਵੀ ਚੰਦ ਦਾਸ ਮਹਾਰਾਜ ਦੀ ਗਈ ਹੋਈ ਜ਼ਮੀਨ ਜਿਹੜੀ ਇਹਨਾਂ ਨੇ ਧੋਖਾ ਕੀਤੀ ਸੀ, ਮੈਂ ਬਚਾ ਕੇ ਕੁਟੀਆ ਦੀ ਸਾਰੀ ਜ਼ਮੀਨ ਜਿਹੜੀ ਰਵੀ ਚੰਦ ਦਾਸ ਮਹਾਰਾਜ ਦੇ ਦੁਬਾਰਾ ਨਾਂ ਲਵਾਤੀ। ਇਹ ਹੁਣ ਤੁਸੀਂ ਸਾਧ ਸੰਗਤ ਜੀ ਮੇਰਾ ਕਸੂਰ ਸਮਝੋ ਜਾਂ ਮੇਰੀ ਸੇਵਾ ਸਮਝੋ ਕਿ ਮੈਂ ਰਵੀ ਚੰਦ ਦਾਸ ਮਹਾਰਾਜ ਦੀ ਜ਼ਮੀਨ ਇਹਨਾਂ ਚੋਰਾਂ ਤੋਂ ਖੋਹ ਕੇ ਰਵੀ ਚੰਦ ਦਾਸ ਮਹਾਰਾਜ ਦੇ ਨਾਂ ਲਵਾਤੀ। ਔਰ ਫਿਰ ਇਹਨਾਂ ਨੇ ਰਵੀ ਚੰਦ ਦਾਸ ਮਹਾਰਾਜ ਨੂੰ ਪਰੇਸ਼ਾਨ ਕਰਨਾ ਸ਼ੁਰੂ ਕੀਤਾ। ਰਵੀ ਚੰਦ ਦਾਸ ਮਹਾਰਾਜ ਪੰਦਰਾਂ ਸਤੰਬਰ ਵੀਹ ਸੌ ਉੱਨੀ ਨੂੰ ਦੁਨੀਆ ਤੋਂ ਸਦਾ ਲਈ ਸਾਡੇ ਤੋਂ ਅਲਵਿਦਾ ਹੋ ਗਏ। ਔਰ ਜਿਸ ਵੇਲੇ ਅਲਵਿਦਾ ਹੋ ਗਏ, ਗੁਰੂ ਪਿਆਰੀ ਸਾਧ ਸੰਗਤ ਜੀਓ, ਔਰ ਸਾਨੂੰ ਬਹੁਤ ਵੱਡਾ ਝਟਕਾ ਲੱਗਾ। ਸਾਧ ਸੰਗਤ ਜੀ, ਤੁਹਾਨੂੰ ਉਸ ਹਾਲਾਤ ਦਾ ਪਤਾ ਜਿਹਨਾਂ ਸੰਗਤਾਂ ਦਿੱਤਾ ਮਹਾਰਾਜ ਦੀ ਸਮਾਧੀ ਜਿੱਥੇ ਦਿੱਤੀ ਕੁਟੀਆ ਸਥਾਨ ਤੇ। ਤੇ ਉਸ ਤੋਂ ਪਹਿਲਾਂ ਮਹਾਰਾਜ ਇੱਕ ਕਮੇਟੀ ਰਜਿਸਟਰਡ ਕਰਾ ਕੇ ਦਾਸ ਨੂੰ ਪ੍ਰਧਾਨ ਸੀ, ਪ੍ਰਧਾਨ ਉਸੇ ਨੂੰ ਮੈਨੂੰ ਹੀ ਲਾ ਕੇ ਸਾਰੇ ਹੱਕ ਹਕੂਕ ਲਿਖ ਕੇ ਇੱਕ ਸੰਵਿਧਾਨ ਬਣਾ ਕੇ ਗਏ, ਇੱਕ ਸ਼ਰਤਾਂ ਲਿਖ ਕੇ ਗਏ ਜਿਹੜਾ ਪੰਜਾਬ ਗੌਰਮੈਂਟ ਤੋਂ ਰਜਿਸਟਰਡ ਕਰਵਾ ਕੇ ਗਏ। ਉਹਨਾਂ ਸ਼ਰਤਾਂ ਦੇ ਵਿੱਚ ਸਾਰਾ ਕੁਝ ਲਿਖ ਗਏ, ਉਹਨਾਂ ਨੂੰ ਇਹ ਮੰਨਣ ਨੂੰ ਤਿਆਰ ਨਹੀਂ। ਔਰ ਰਵੀ ਚਰਨ ਦਾਸ ਮਹਾਰਾਜ ਦੇ ਜਾਣ ਤੋਂ ਬਾਅਦ ਇਹਨਾਂ ਨੇ ਸਾਡੇ ਉੱਤੇ ਵੀਹ ਸੌ ਵੀਹ ਚ ਕੁਟੀਆ ਸਥਾਨ ਤੇ ਡੇਢ ਦੋ ਸੌ ਬੰਦੇ ਨੇ ਹਮਲਾ ਕੀਤਾ ਕਬਜ਼ਾ ਲੈਣ ਦੀ ਖਾਤਰ। ਦਾਸ ਉੱਥੇ ਰਹਿੰਦਾ ਸੀ, ਉੱਥੇ ਹੀ ਸੌਂਦਾ ਪੈਂਦਾ ਸੀ, ਉੱਥੇ ਹੀ ਸੰਗਤ ਦੀ ਸੇਵਾ ਕਰਦਾ ਸੀ, ਕੁਟੀਆ ਤੇ ਰਹਿੰਦਾ ਸੀ ਉਸ ਸਮੇਂ ਵੀ। ਜਦੋਂ ਨਹੀਂ ਹਮਲਾ ਕੀਤਾ ਸੀ, ਪੁਲਿਸ ਨੂੰ ਕੰਡਕਟ ਕੀਤਾ, ਪੁਲਿਸ ਨੇ ਆ ਕੇ ਇਹਨਾਂ ਦੇ ਜਿਹੜੇ ਕਾਗਜ਼ਾਂ ਦੀ ਮੰਗ ਕੀਤੀ, ਇਹਨਾਂ ਕੋਲ ਕੋਈ ਕਾਗਜ਼ ਨਹੀਂ ਨਿਕਲਿਆ। ਦੋ ਦਿਨ ਗੱਲ- ਗੱਲਬਾਤ ਚੱਲਦੀ ਰਹੀ, ਹਾਰ ਕੇ ਪੁਲਿਸ ਨੇ ਇਹਨਾਂ ਨੂੰ ਭਜਾ ਦਿੱਤਾ ਉੱਥੋਂ। ਔਰ ਦਾਸ ਨੂੰ ਤਿੰਨ ਮਹੀਨੇ ਲਈ ਪੁਲਿਸ ਨੇ ਸਾਨੂੰ ਗਨਮੈਨ ਦਿੱਤੇ, ਫੋਰਸ ਦਿੱਤੀ ਜਿਹੜੀ ਸਾਡੀ ਅ, ਸਹਾਇਤਾ ਕਰਦੀ ਰਹੀ। ਇਹ ਸੱਚ ਹੈ। ਔਰ ਉਸ ਤੋਂ ਬਾਅਦ ਜਦੋਂ ਇਹ ਬਾਰ-ਬਾਰ ਇੱਦਾਂ ਦੀਆਂ ਗਲਤ ਹਰਕਤਾਂ ਕਰਨ ਤੇ ਨਾ ਹਟੇ ਤਾਂ ਅਸੀਂ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਚਲੇ ਗਏ। ਜਦੋਂ ਕੋਰਟ ਦੇ ਵਿੱਚ ਚਲੇ ਗਏ ਤਾਂ ਇਹਨਾਂ ਦੇ ਖਿਲਾਫ ਆ ਸਟੇ ਹੋ ਗਿਆ, ਇਹਨਾਂ ਬੰਦਿਆਂ ਦੇ ਖਿਲਾਫ ਸਟੇ ਹੋ ਗਿਆ, ਜਿਸ 'ਚ ਅਸੀਂ ਦਸਾਂ ਦਾ ਨਾਂ ਦਿੱਤਾ। ਇਹ ਸਟੇ ਦਾਸ ਦੇ ਹੱਕ ਵਿੱਚ ਆ, ਉੱਪਰ ਮੇਰਾ ਨਾਂ ਲਿਖਿਆ ਹੋਇਆ ਕਿ ਪ੍ਰਧਾਨ ਸੁੱਚਾ ਸਿੰਘ ਭੌਰੀਆ। ਜਦੋਂ ਸਟੇ ਸਾਡੇ ਹੱਕ 'ਚ ਹੋ ਗਿਆ, ਇਹਨਾਂ ਦਾ ਟਰਸਟ ਮਹਾਰਾਜ ਭੰਗ ਕਰ ਗਏ। ਮਹਾਰਾਜ ਭੰਗ ਕਰਕੇ ਇਹਨਾਂ ਦੇ ਟਰਸਟ ਇਹਨਾਂ ਦੇ ਦਸਤਖਤ ਕਰਾਏ ਬਹੁਮਤ ਦੇ ਨਾਲ। ਜਦੋਂ ਬਹੁਮਤ ਦੇ ਨਾਲ ਇਹਨਾਂ ਦੇ ਦਸਤਖਤ ਕਰਵਾਏ ਗਏ, ਇਹਨੀ ਬੜੀ ਮੁਸ਼ਕਲ ਦਸਤਖਤ ਕੀਤੇ ਜਿਸ 'ਚ ਸੁਰਿੰਦਰ ਫੌਜੀ ਨੇ ਨਹੀਂ ਸੀ ਕੀਤੇ। ਇਹਨਾਂ ਨੇ ਸਲਾਹ ਕਰ ਲਈ ਕਿ ਸੁਰਿੰਦਰ ਫੌਜੀ ਤੂੰ ਕੇਸ ਪਾ ਦੇ। ਇਹਨਾਂ ਨੇ ਫਿਰ ਮਹਾਰਾਜ ਨਾਲ ਧੋਖਾ ਕੀਤਾ। ਔਰ ਜਿਸ ਵੇਲੇ ਟਰਸਟ ਭੰਗ ਹੋ ਗਿਆ, ਮਹਾਰਾਜ ਨੇ ਆ ਇਹਨਾਂ ਸਾਰੇ ਬੰਦਿਆਂ ਦੇ ਦਸਤਖਤ ਆ, ਜਿਹ 'ਚ ਬਲਵੀਰ ਚਾਵੇ ਵਾਲੇ ਦੇ ਵੀ ਔਰ ਰਾਣੂ ਦੇ ਵੀ, ਹਰਜਿੰਦਰ ਜਿੰਦੂ ਦੇ ਵੀ, ਕੁਲਵਿੰਦਰ ਦੇ ਵੀ, ਔਰ ਜਿਹੜਾ ਉਹ ਸੁਖਵੀਰ ਸੀ ਉਹਦੇ ਵੀ, ਸਾਰਿਆਂ ਦੇ ਚ ਦਸਤਖਤ ਆ। ਆਹ ਟਰਸਟ ਮਹਾਰਾਜ ਭੰਗ ਕਰਕੇ ਗਏ। ਠੀਕ ਆ ਜੀ, ਲਿਖ ਕੇ ਗਏ ਮਹਾਰਾਜ ਸ਼ਰਤ, ਮਹਾਰਾਜ ਦੇ ਦਸਤਖਤ ਆ ਉੱਪਰ ਪਹਿਲੇ ਨੰਬਰ ਤੇ ਮਹਾਰਾਜ ਦੇ ਦਸਤਖਤ ਆ। ਜਦੋਂ ਟਰਸਟ ਭੰਗ ਕੀਤਾ, ਫੇਰ ਸਾਧ ਸੰਗਤ ਜੀ ਇਹ ਅੱਜ ਤੱਕ ਨਹੀਂ ਹਟਦੇ। ਜਦੋਂ ਸਾਡੇ ਹੱਕ ਦੇ ਵਿੱਚ ਫੈਸਲਾ ਕੋਰਟ ਨੇ ਕਰ ਦਿੱਤਾ, ਅਸੀਂ ਸੇਵਾ ਨਿਭਾ ਰਹੇ ਹਾਂ, ਨਿਭਾਉਂਦੇ ਆਏ ਹਾਂ, ਤੇ ਗੁਰੂ ਪਿਆਰੀ।